ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸਕਰੀਨ ਤੇ ਆਪਾਂ ਤਿੰਨ ਜਾਨਵਰ ਦੇਖਦੇ ਪਏ। ਪਹਿਲੇ ਨੰਬਰ ਤੇ ਵੈੜ ਸੂਈ ਵੀ, ਪਿੱਛੇ ਲੱਗਦਾ ਬੱਚੀ ਇਹਦੇ, ਤੇ ਇੱਕ ਹੈਗਾ ਜਰਸੀ ਹਿਫਰ ਤੇ ਇੱਕ ਗੱਬਣ ਵੈੜ, ਤਿੰਨ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਆਪਣਾ
ਸਤਿ ਸ੍ਰੀ ਅਕਾਲ ਜੀ। ਨਾਮ ਮੇਰਾ ਵੀਰੇ ਰਾਹੁਲ ਬਾਵਾ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ ਦਾ।
ਤੇ ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਨੱਬੇ ਪੰਜ ਤਰੇਹਠ ਚੌਦਾਂ ਦੋ ਸੌ ਦਸ, ਚੌਦਾਂ ਦੋ ਸੌ ਦਸ।
ਨੱਬੇ ਪੰਜ ਤਰੇਹਠ ਚੌਦਾਂ ਦੋ ਸੌ ਦਸ। ਪਹਿਲੇ ਨੰਬਰ ਆਪਾਂ ਜਿਹੜੀ ਡੱਬੀ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਆ?
ਇਹ ਬਾਈ ਰਾਤ ਹੀ ਸੂਈ ਆ, ਦੂਜਾ ਸੂਆ ਸੂਈ ਆ।
ਬੱਚਾ ਇਹਨੇ ਕੀ ਦੇਦਾ?
ਬੱਚਾ ਬਾਈ ਬੱਚੀ ਆ, ਫੀਮੇਲ ਕਾਫ।
ਬੱਚੀ ਆ ਪਿੱਛੇ, ਰਾਤ ਹੀ ਸੂਈ ਆ। ਜੀਰ ਜੱਪਾ ਓਕੇ ਆ?
ਹਾਂ, ਜਮਾ ਡਨ ਆ ਬਾਈ।
ਕਿੰਨਾ ਕੁ ਬੋਲਾ ਚੋਇਆ ਸਵੇਰੇ?
ਬੋਲਾ ਚੋਲਿਆ ਸਵੇਰੇ ਛੇ ਕਿਲੋ।
ਛੇ ਕਿਲੋ।
ਹਾਂ, ਅੰਦਾਜ਼ਾ ਬਾਈ ਜਿਹਨਾਂ ਲਈ ਉਹਨਾਂ ਨੇ ਬਾਈ ਤੇਈ ਕਿਲੋ ਪਲੂਣ ਦਾ ਦੱਸਿਆ, ਉਹ ਕਹਿੰਦੇ ਐਤਕੀ ਪੱਚੀ ਕਿਲੋ ਦਊ, ਆਪਾਂ ਵੀਹ ਕਹਿ ਕੇ ਦੇਵਾਂਗੇ ਪਰ ਅਗਲੇ ਨੂੰ।
ਅੰਦਾਜ਼ਾ ਆਪਾਂ ਨੂੰ ਕਿੰਨੇ ਦੁੱਧ ਪਾਉਣ ਦਾ? ਜਾਇਜ਼ ਗੱਲ ਆ ਜਮਾ।
ਹਾਂ,
ਸੋ ਵੀਰੋ ਮਾਲਕ ਹੈ ਦੱਸਣ ਅਨੁਸਾਰ ਬਾਈ ਤੇਈ, ਪਰ ਵੀਰ ਕਹਿੰਦਾ ਵੀਹ ਕਹਿ ਕੇ ਦੇਵਾਂਗੇ ਤੇ ਵੀਹ ਤੋਂ ਪਾਰ ਦਊਗੀ ਵੀ ਹਨਾ, ਇਹ ਹਵਾਨਾ ਹੀ ਦੱਸਦਾ।
ਫੀਟਿੰਗ ਫੂਟਿੰਗ ਬਹੁਤ ਆ ਲਵੇ ਦੀ। ਹਾਂ ਵੀਰੇ, ਠੰਡੀ ਸੀ।
ਤੇ ਚੋਣ ਚਵਾ ਇੱਕ ਨੰਬਰ ਆ।
ਹਾਂ ਵੀਰੇ, ਇੱਕ ਨੰਬਰ ਆ। ਬੱਚੀ ਦੇਖੋ, ਬਹੁਤ ਸੋਹਣੀ ਸੀ ਆ।
ਸੋ ਬੱਚੀ ਦੇਖੋ, ਕਿਆ ਬਾਤ ਆ, ਪੂਰੀ ਪਿਆਰੀ, ਚੰਗੇ ਸੀਮਨ ਦੀ ਲੱਗਦੀ ਕਿਸੇ ਨਾ,
ਹਾਂ ਬਾਈ, ਹੌਟ ਸਟਾਰ ਦੇ ਸੀਮਨ ਦੀ ਹੈ, ਵਰਲਡ ਵਾਈਡ ਦੇ ਆਪਾਂ ਨੂੰ ਰਿਕਾਰਡ ਦਿੱਤਾ ਬੰਦੇ ਦਾ।
ਹੌਟ ਸਟਾਰ ਦੀ। ਠੀਕ ਹੈ।
ਹਾਂ,
ਤੇ ਦੰਦੋਂ ਮੇਰੇ ਹਿਸਾਬ ਨਾਲ ਚੌਕੀ ਕੁ ਲੱਗਦੀ ਹੈ ਬੜ ਛਿੱਗੀ।
ਛਿੱਗੀ ਆ ਬਾਈ, ਛਿੱਗ ਦੀਆਂ ਕੰਨੀਆਂ ਕੱਢੀ ਜਾਂਦੀ ਚਾਹੇ ਚੌਕੀ ਕਲਾ, ਛਿੱਗ ਦੀਆਂ ਕੱਢੀ ਜਾਂਦੀਆਂ ਮਾੜੇ ਮਾੜੇ।
ਠੀਕ ਹੈ, ਜੈਨੂਅਨ ਦੂਜਾ ਸੂਆ।
ਦੂਜਾ ਸੂਆ ਬਾਈ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਚੋਣਾ ਪੂਰਾ ਮੋਟਾ ਮੋਟਾ ਸਾਫ ਸੁਥਰਾ ਤੇ ਚੋਣ ਦੀ ਇੱਕ ਨੰਬਰ ਆ ਜਮਾ। ਧਾਰਾ ਵੀਰ ਮਾਰ ਕੇ ਦਿਖਾਉਂਦਾ ਪਿਆ ਆਪਾਂ ਨੂੰ। ਸੋ ਦੇਖੋ ਪੂਰੀ ਓਕੇ ਆ।
ਨਾੜਾਂ ਨੂੜਾਂ ਦੇਖ ਬਾਈ ਲੇਵੇ ਤੇ, ਚਵਾਈ ਦੇਖ ਕਿੰਨੀ ਮੋਟੀ ਹੈ,
ਠੀਕ ਹੈ, ਹਟ ਜੀ ਪਾਸੇ ਮੜਾ। ਸੋ ਚਵਾਈ ਦੇਖੋ ਜਮਾ ਲਾਠੀ ਚਾਰਜ ਆ ਹਨਾ।
ਮੁੱਠੀ ਵਾਲਾ ਦਾਣਾ ਨਾਲ।
ਠੀਕ ਹੈ। ਸੋ ਹਵਾਨਾ ਦੇਖੋ ਸਾਫ ਸੁਥਰਾ। ਤੇ ਮੁੱਲ ਬਾੜੀ ਇਹਦਾ ਕੀ ਹੋਊਗਾ?
ਮੁੱਲ ਬਾਈ ਫੋਨ ਤੇ ਕਰਾਂਗੇ।
ਜਾਇਜ਼ ਹੋਊਗਾ?
ਹਾਂ, ਜਮਾਂ ਜਾਇਜ਼।
ਤੋਰ ਦੀ ਮਾੜਾ ਜਿਹਾ ਨੂੰ। ਸੋ ਵੀਰੋ ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ, ਬਿਲਕੁਲ ਵਾਜਬ ਹੋਊਗਾ। ਤੇ ਚੋਣ ਵਗੈਰਾ ਦੇਖੋ, ਬੈੜ ਨੇ ਬਹੁਤ ਚੰਗਾ ਸਿੱਟਿਆ, ਹਵਾਨੇ ਤੇ ਨਾੜਾ ਨੂੜਾ ਚੰਗਾ। ਤੋਰ ਦੀ ਮਾੜਾ ਗੇੜਾ ਕਢਾ ਦੇ ਇਹਦਾ। ਸੂਈ ਸਵਾਈ ਆ, ਜੇਰ ਵਗੈਰਾ ਓਕੇ ਆ, ਜੈਨੂਅਨ ਦੂਜਾ ਸੂਆ।
ਫੇਸ ਕੁਆਲਿਟੀ ਦੇਖ ਬਾਈ ਬੈਡ ਦੀ,
ਤੇ ਬਾਕੀ ਬੂਥੀ ਬਾਤੀ ਬੋਧੀ ਬਾਦੀ ਦੇਖੋ ਬੈੜ ਦੀ ਜਮਾ, ਕਿਆ ਬਾਤ ਆ, ਬੁਲਬੁਲ ਦਾ ਬੱਚਾ ਹੀ ਆ। ਦੂਜਾ ਸੂਆ, ਸੂਈ ਸਵਾਈ, ਚੋਣ ਚਵਾ ਧਾਰਾ ਓਕੇ ਤੇ ਹਵਾਨਾ ਦੇਖ ਸਕਦੇ ਹੋ।
ਲੇਵੇ ਦੀ ਫਿਟਿੰਗ ਦੇਖ ਬੈਡ ਦੀ, ਫਿਟਿੰਗ ਨਹੀਂ ਲੱਗਦੀ ਲੇਵੇ ਦੀ।
ਠੀਕ ਆ ਪੂਰਾ। ਸੋ ਪੂਰੇ ਫਿੱਟ ਫਾਟ ਲਈ ਵਾਲੀ ਕੰਪੈਕਟ ਆਰਡਰ ਵਾਲੀ ਬੈੜ ਆ, ਸੂਈ ਸਵਾਈ ਜਮਾ। ਮੁੱਲ ਫੋਨ ਤੇ ਹੋਊਗਾ ਬਿਲਕੁਲ ਵਾਜਬ। ਵੀਹ ਕਿਲੋ ਕਹਿੰਦਾ, ਚੰਗੀ ਕੇਅਰ ਵਾਲਾ ਚਾਹੀਦਾ, ਤੇਈ ਚੌਵੀ ਕਿਲੋ ਦੁੱਧ ਚੋ ਸਕਦੇ ਆ, ਪਰ ਵੀਹ ਕਿਲੋ ਕਿਹਾ ਤਾਂ ਵੀਹ ਦਊਗੀ, ਇਹਨੂੰ ਸਾਂਭਣ ਵਾਲਾ ਚਾਹੀਦਾ।
ਆਹ ਬੱਚੀ ਦਿਖਾ ਦੇ ਬਾਈ ਮਗਰ, ਲੈ ਫੇਸ ਕੁਆਲਿਟੀ ਦੇਖ ਬੱਚੀ ਦੀ।
ਬੱਚੀ ਪੂਰੀ ਪਿਆਰੀ ਆ ਹਨਾ। ਅੱਗੇ ਦੋ ਨੰਬਰ ਆਪਾਂ ਜਰਸੀ ਬੱਚੀ ਦੇਖਦੇ ਆ।
ਇਹ ਬਾਈ ਜਰਸੀ ਆ, ਇਹਦੀ ਏਜ ਹੋਊ ਦਸ ਮਹੀਨੇ ਦੀ।
ਠੀਕ ਹੈ, ਰਿਕਾਰਡ ਵਗੈਰਾ ਪਤਾ ਕੁਛ?
ਰਿਕਾਰਡ ਵੀਰੇ ਸਾਰਾ ਪਤਾ, ਅਗਲੇ ਨੂੰ ਦੇ ਦਾਂਗੇ ਜਿਹੜੇ ਨੇ ਲੈਣੀ ਹੋਊ।
ਠੀਕ ਹੈ, ਠੀਕ ਹੈ। ਤੇ ਥਣ ਚਾਰ ਜਾਂ ਫੋਟ ਸੰਗ ਤੇ ਨਹੀਂ ਕੋਈ?
ਸਾਢੇ ਚਾਰ ਆ ਵੀਰੇ, ਲੈ ਚੈੱਕ ਕਰ।
ਥਣ ਚਾਰ ਹੀ ਆ, ਕੋਈ ਫੋਟ ਸੰਗ ਨਹੀਂ ਹਨਾ।
ਹੂੰ, ਦਸ ਕੁ ਮਹੀਨੇ ਦੀ ਆ ਬਾਈ।
ਤੇ ਉਮਰ ਦਸ ਮਹੀਨੇ। ਠੀਕ ਹੈ, ਚੰਗੇ ਰਿਕਾਰਡ ਵਾਲੀ ਦੀ ਹੈ ਹਨਾ।
ਹਾਂ ਜੀ ਹਾਂ,
ਤੋਰ ਦੀ ਮਾੜਾ ਇਹਨੂੰ ਵੀ। ਸੋ ਵੀਰੋ ਚੰਗੀ ਬੱਚੀ ਆ ਗਈ ਹਿਫਰ ਦਸ ਮਹੀਨਿਆਂ ਦੀ, ਤੇ ਬਾਕੀ ਬੋਦੀ ਵਗੈਰਾ ਟੋਆ ਵਗੈਰਾ ਦੇਖੋ, ਚੰਗਾ ਰੈੱਡ ਕਲਰ ਦੇ ਵਿੱਚ ਆ ਗਈ। ਤੇ ਜਿੰਦ ਜਾਨ ਦੇਖੋ, ਬਿਊਟੀ ਵਗੈਰਾ, ਜਿਹੜੇ ਸੀਮਨ ਦੀ ਆਪ ਹੈਗਾ ਰਿਕਾਰਡ ਵੀਰ ਕਹਿੰਦਾ ਫੋਨ ਤੇ ਤੁਹਾਨੂੰ ਸਾਰਾ ਦੱਸਦਾ।
ਇਹ ਵੀ ਇਸੇ ਸੀਮਨ ਦੀ ਆ ਬਾਈ, ਟਾਈਸਨ ਦੀ ਦੱਸਿਆ ਆਪਾਂ ਨੂੰ, ਹੋਰ ਦੱਸ।
ਠੀਕ ਹੈ, ਇਹ ਏ ਬੀ ਐਸ ਦੇ ਟੈਸ਼ਨ ਦੀ ਹਨਾ।
ਹਾਂ,
ਬਸ ਠੀਕ ਹੈ, ਲੈ ਚੱਲ ਬੰਦੇ ਨੂੰ।
ਤੇ ਅੱਗੇ ਤੀਜੇ ਨੰਬਰ ਆਪਾਂ ਵੱਡੀ ਵਹਿੜ ਦੇਖੀ ਨੇ ਜਿਹੜੀ ਆਪਾਂ।
ਇਹਨੇ ਬਾਈ ਪਲੂਣ ਨੇ ਪੈਂਤੀ ਛੱਤੀ ਕਿਲੋ ਤੇ ਕੱਢਿਆ, ਓਰੀਜਨਲ ਫਾਰਮ ਦੀ ਵਹਿੜਾ, ਦੂਜਾ ਸੂਆ ਸੂੰਦੀ।
ਠੀਕ, ਦੂਜਾ ਸੂਆ ਸੂੰਦੀ ਆ, ਪਲੂਣ ਦਾ ਪੈਂਤੀ ਸੈਂਤੀ ਕਿਲੋ ਦੁੱਧ ਦਿੱਤਾ ਵਾ।
ਹਾਂ, ਹਾਈਟ ਦੇਖੋ ਬਾਈ ਕਿੱਡੀ ਆ ਇਹਦੀ, ਜਮਾਂ ਫੁੱਲ।
ਫੁੱਲ ਸਾਈਜ਼ ਆ ਜਮਾ ਹਨਾ, ਨਾਟਕਾਂ ਦਾ ਟਰੈਕਟਰ ਜਿਹੜੀ ਆ ਜਮਾ।
ਐ ਮੰਨ ਲਾ ਬਾਈ ਹਾਥੀ ਹੋਈ ਹੈ,
ਤੇ ਬਲੈਰੋ ਚ ਜਾਊ, ਭੁੰਡੀ ਜਾਂਦੀ ਨਹੀਂ ਇਹ।
ਬਲੈਰੋ ਵਾਲੀ ਹੈ ਬਾਈ, ਕੁੰਡੀ ਨੂੰ ਉਲਟਾ ਦੇ।
ਤੇ ਦੰਦੋ ਕਿਵੇਂ ਆ ਇਹ?
ਦੰਦੀ ਬਾਈ ਕੰਨੀਆਂ ਚੱਕੀ ਜਾਂਦੀ ਹੈ।
ਠੀਕ ਆ, ਕੰਨੇ ਵਾਲਿਆ ਜੈਨੂਅਨ ਦੂਜਾ ਸੂਆ।
ਹਾਂ, ਦੂਜਾ ਦਿਨ ਬਾਈ ਪੰਜ ਚਾਰ ਲਊਗੀ।
ਦਿਨ ਕਹਿ ਲੈਂਦੀ ਆ ਹੁਣ ਇਹ? ਪੰਜ ਚਾਰ ਕੁ ਦਿਨ ਸੂਣ ਚ ਬਾਕੀ।
ਸੀਲ ਠੰਡੀ ਦਾ ਕੋਈ ਅੰਤ ਨਹੀਂ ਲੈ, ਜਿਵੇਂ ਮਰਜੀ ਚਾਹੇ ਜਵਾਕ ਚੋਈ ਜਾਵੇ, ਮੁੱਠੀ ਵਾਲਾ ਥਣ ਲੈ।
ਠੀਕ ਹੈ।
ਇਧਰੋਂ ਦਿਖਾ ਦੇ ਨਾੜਾ ਨੂੜਾ।
ਸੋ ਬਾਕੀ ਠੰਡੀ ਸੀਲ ਵਾਧੂ ਆ ਹਨਾ।
ਹਾਂ,
ਸੋ ਠੰਡੀ ਸੀਲ ਦੇਖੋ, ਕੋਈ ਅੰਤ ਨਹੀਂ। ਤੇ ਇਸ ਵਾਰ ਅੰਦਾਜ਼ਾ ਲਈਏ ਕਿੰਨਾ ਦੁੱਧ ਪਾ ਦੂ ਇਹ?
ਐਤਕੀ ਬਾਈ ਯਾਰ ਚਾਲੀ ਕਿਲੋ ਚਾਹੀਦਾ।
ਚਾਲੀ ਕਿਲੋ ਬਾਕੀ ਬਾਕੀ ਹੈ। ਮੰਨ ਕੇ ਚੱਲ ਟੈਪ ਇਹਦੀ ਮੱਝਾਂ ਵਾਂਗੂ ਰਾਜੀ ਬਹੁਤ ਆ ਹਨਾ।
ਹਾਂ, ਬਾਕੀ ਐਂ ਗਰਮੀ 'ਚ ਨਹੀਂ ਔਖੀ ਹੋਣੀ।
ਧੋਰੀ ਮਾੜਾ ਗਿਰਾ ਕਢਾਈ। ਸੋ ਵੀਰੋ ਜੈਨੂਅਨ ਦੂਜਾ ਸੂਆ ਸੂੰਦੀ ਆ, ਚਾਲੀ ਕਿਲੋ ਦੁੱਧ ਪਾ ਦੂ ਆਰਾਮ ਨਾਲ ਐਤਕੀ। ਤੇ ਥਣ ਥੁਣ ਚੰਗਾ ਮੋਟਾ ਮੁੱਠੀ ਵਾਲਾ ਜਮਾ, ਤੇ ਨਾੜਾ ਨੂੜਾ ਹਵਾਨੇ ਤੇ ਬਹੁਤ ਚੰਗੇ ਆ। ਤੇ ਬਾਕੀ ਬੂਥੀ ਵਗੈਰਾ ਦੇਖੋ ਬੈਠ ਦੀ, ਤੇ ਸਾਫ ਸੁਥਰੀ, ਸਿੰਗ ਸੁੰਗ ਕਾਹਦੇ ਦਗੇ ਵੇ ਆ, ਤੇ ਸਾਨਾ ਵਰਗੀ ਪਈ ਆ, ਰਾਜੀ ਬਹੁਤ ਆ।
ਫੇਸ ਕੁਆਲਿਟੀ ਦੇ
ਤੇ ਦੁੱਧ ਪਾਉ ਵੀ ਚੰਗਾ ਫੈਟ ਵਾਲਾ। ਬਾਡੀ ਬਣਤਰ ਦੇਖੋ, ਕਾਲੇ ਰੰਗ ਦਾ ਸੱਪ ਹੀ ਆ ਇੱਕ ਤਰ੍ਹਾਂ ਦਾ, ਸੱਪ ਵਾਂਗੂ ਅਲੇਵੇਂ ਖਾਂਦੀ ਫਿਰਦੀ ਆ। ਸੋ ਦੇਖੋ ਬੋਦੀ ਵਾਦੀ ਇਹਦੀ ਚੰਗੀ। ਹਫਤਾ ਲੈ ਜੂ ਸੂਣ ਚ ਆਰਾਮ ਨਾਲ।
ਲੈ ਜੂ ਬਈ।
ਸੋ ਹਫਤਾ ਸੂਣ ਚ ਬਾਕੀ ਪਿਆ। ਸੋ ਆਪਾਂ ਤਿੰਨ ਜਾਨਵਰ ਤੁਹਾਨੂੰ ਦਿਖਾਇਆ ਤਿੰਨੇ ਟੌਪ ਦੇ। ਤੇ ਨੰਬਰ ਬੋਲ ਦੀ ਬਾਈ ਆਪਣਾ।
ਨੰਬਰ ਬਾਈ ਨੱਬੇ ਪੰਜ ਤਰੇਹਠ ਚੌਦਾਂ ਦੋ ਸੌ ਦਸ।
ਸੋ ਤਿੰਨਾਂ ਚੋਂ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।